ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ Dalvir Goldy ਵੱਲੋਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਿਹਾ ਗਿਆ ਅਤੇ ਹਾਂ ਦੇ ਵਿੱਚ ਹਾਂ ਮਿਲਾਈ ਗਈ, ਮੋਢੇ ਦੇ ਨਾਲ ਮੋਢਾ ਜੋੜਿਆ ਗਿਆ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਜਦੋਂ ਸੁਖਪਾਲ ਖਹਿਰਾ ਨੂੰ ਕਾਂਗਰਸ ਦੀ ਹਾਈ ਕਮਾਨ ਵੱਲੋਂ ਹਲਕਾ ਸੰਗਰੂਰ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਇੱਧਰ Dalvir Goldy ਨੇ ਅਲਵਿਦਾ ਕਿਹਾ, ਉਧਰ ਆਮ ਆਦਮੀ ਪਾਰਟੀ ਦੇ ਸ਼ਮੂਲੀਅਤ ਕਰਕੇ ਮੂੰਗ ਦਲੀ ਗਈ ਸੁਖਪਾਲ ਖਹਿਰਾ ਦੀ ਛਾਤੀ ਉੱਤੇ। ਸੁਖਪਾਲ ਖਹਿਰਾ ਨੂੰ ਝਟਕਾ ਲੱਗਿਆ, ਸੁਖਪਾਲ ਖਹਿਰਾ ਬੁਰੀ ਤਰ੍ਹਾਂ ਹਾਰਿਆ ਵੀ ਲੋਕ ਸਭਾ ਦੀ ਚੋਣ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਤੋਂ, ਜੋ ਹੁਣ ਸਾਂਸਦ ਬਣ ਚੁੱਕੇ ਨੇ। ਇੱਧਰ Dalvir Goldy ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਨਹੀਂ ਗਿਆ। ਕਹਿੰਦੇ ਸੀ ਕਿ ਸਾਡੀ ਸੈਟਿੰਗ ਹੋਈ ਹੈ ਕਿ ਜੇਕਰ ਮੀਤ ਹੇਅਰ ਜਿੱਤਦੇ ਨੇ, ਐਜ਼ ਏ ਸਾਂਸਦ ਬਣਦੇ ਨੇ, ਉਹ ਦਿੱਲੀ ਦੇ ਕੰਮਾਂ ਦੇ ਵਿੱਚ ਜਿਹੜੇ ਨੇ ਉਹਦੇ ਬਿਜ਼ੀ ਹੋ ਜਾਣਗੇ ਤੇ Dalvir Goldy ਨੂੰ ਹਲਕਾ ਬਰਨਾਲਾ ਦੇ ਦਿੱਤਾ ਜਾਵੇਗਾ, ਜਿਮਨੀ ਚੋਣ ਲੜਾਈ ਜਾਵੇਗੀ। ਨਾ ਤੇ ਉਹਨੂੰ Dalvir Goldy ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਨਾ ਗੁਰਦੀਪ ਬਾਠ ਨੂੰ। ਗੁਰਦੀਪ ਬਾਠ ਐਜ਼ ਏ ਆਜ਼ਾਦ ਉਮੀਦਵਾਰ ਲੜਿਆ। ਇੱਧਰ ਆਮ ਆਦਮੀ ਪਾਰਟੀ ਦਾ ਵੱਡਾ ਕਿਲ੍ਹਾ ਗੜ੍ਹ ਢਾਇਆ ਗਿਆ ਕਾਂਗਰਸ ਪਾਰਟੀ ਵੱਲੋਂ, ਕਿਉਂਕਿ Partap singh Bajwa special ਤੌਰ ਤੇ ਹਲਕਾ ਇੰਚਾਰਜ ਲਗਾਏ ਗਏ ਸੀ ਬਰਨਾਲਾ ਦੇ ਵਿੱਚ। ਜੰਗ ਫਤਿਹ ਕੀਤੀ ਗਈ, ਭਾਵੇਂ ਦੂਜੇ ਤਿੰਨ ਕਿਲ੍ਹੇ ਢਹਿ ਢੇਰੀ ਹੋ ਗਏ ਕਾਂਗਰਸ ਪਾਰਟੀ ਦੇ। ਇੱਧਰ Dalvir Goldy ਅੱਜ ਲਾਈਵ ਹੋ ਗਏ ਨੇ, ਕਹਿੰਦੇ ਨੇ ਮੈਂ ਇੱਕ ਦੋ ਦਿਨਾਂ ਦੇ ਵਿੱਚ ਟਾਈਮ ਲਵਾਂਗਾ Partap singh Bajwa ਦੇ ਕੋਲੋਂ। Partap singh Bajwa, ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਸਮਾਨ ਨੇ, ਗਲਤੀਆਂ ਹੁੰਦੀਆਂ ਰਹਿੰਦੀਆਂ ਨੇ। ਉਹਨਾਂ ਨੇ ਕਿਹਾ ਮੇਰੀ ਜ਼ਿੰਦਗੀ ਦੀ ਆਖਰੀ ਤੇ ਇਹ ਵੱਡੀ ਗਲਤੀ ਸੀ, ਵੱਡੀ ਭੁੱਲ ਸੀ ਕਿ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਚਲਾ ਗਿਆ, ਮੈਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਉਹਨਾਂ ਨੇ ਕਿਹਾ ਸਮਾਂ ਹੀ ਅਜਿਹਾ ਬਣ ਗਿਆ। ਲੇਕਿਨ ਮੂੰਹ ਦੀ ਕਦੋਂ ਖਾਣੀ ਪਈ Dalvir Goldy ਨੂੰ? ਜਦੋਂ ਉਹਨਾਂ ਨੂੰ ਹਲਕਾ ਬਰਨਾਲਾ ਤੋਂ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ, Dalvir Goldy ਲਗਾਤਾਰ ਹੁਣ ਸੰਪਰਕ ਵਿੱਚ ਬਣੇ ਹੋਏ ਨੇ Partap singh Bajwa ਦੇ। ਉਹਨਾਂ ਨੇ ਕਿਹਾ ਮੈਂ Partap singh Bajwa ਦੇ ਕੋਲ ਜਾਵਾਂਗਾ, Partap singh Bajwa ਦੇ ਕੋਲ ਜਾ ਕੇ ਜਿਹੜੀ ਮੈਂ ਵੱਡੀ ਗਲਤੀ ਕੀਤੀ ਹੈ ਉਹਦੀ ਮੈਂ ਮਾਫੀ ਮੰਗਾਂਗਾ। ਮਾਫੀ ਮੰਗ ਕੇ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਮੈਂ ਅਪਰੋਚ ਕਰਾਂਗਾ ਅਤੇ ਜਲਦੀ ਮੇਰੀ ਵਾਪਸੀ ਹੋਵੇਗੀ ਕਾਂਗਰਸ ਪਾਰਟੀ ਦੇ ਵਿੱਚ ਅਤੇ ਮੈਂ ਫਿਰ ਦੁਬਾਰਾ ਹਲਕਾ ਬਰਨਾਲਾ ਦੇ ਵਿੱਚੋਂ ਵਿਧਾਨ ਸਭਾ ਦੀ ਚੋਣ ਲੜਾਂਗਾ ਕਾਂਗਰਸ ਪਾਰਟੀ ਵੱਲੋਂ। ਦੂਸਰੇ ਪਾਸੇ ਉਹਨਾਂ ਨੇ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਚੈਲੰਜ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਹਲਕੇ ਦੇ ਵਿੱਚੋਂ ਤੁਸੀਂ 2022 ਦੀ 27 ਦੀ ਵਿਧਾਨ ਸਭਾ ਦੀ ਚੋਣ ਲੜੋਗੇ, ਤੁਹਾਨੂੰ ਟੱਕਰ ਮੈਂ ਦਿਆਂਗਾ। ਇੱਧਰ Dalvir Goldy ਨੂੰ ਕੀ ਪਤਾ, ਉਹ ਤੇ ਵਿਚਾਰੇ ਆਪ ਸ਼ਕਤੀਹੀਣ ਹੋਏ ਪਏ ਨੇ। ਉਹਨਾਂ ਦੀ ਤਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਚਲਦੀ ਨਹੀਂ, ਕਿਉਂਕਿ ਮੀਤ ਹੇਰ ਨੇ ਅੜੀ ਦੇ ਨਾਲ ਟਿਕਟ ਲਈ ਹੈ। ਉਧਰ ਇਸ਼ਾਂਕ ਚੱਬੇਵਾਲ ਦਾ ਪਰਿਵਾਰਵਾਦ ਹੋਇਆ ਆਮ ਆਦਮੀ ਪਾਰਟੀ ਵੱਲੋਂ, ਇੱਧਰ ਮੀਤ ਹੇਰ ਦੇ ਮਾਸੀ ਦੇ ਮੁੰਡੇ ਨੂੰ ਵੀ ਮੂੰਹ ਦੀ ਖਾਣੀ ਪਈ। Dalvir Goldy ਨੇ ਇੱਕ ਵਾਰ ਫਿਰ ਮਾਫੀ ਮੰਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹਾਈਕਮਾਨ ਤੋਂ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਾਂਗਾ ਆਪਣੇ ਪਿਤਾ ਸਮਾਨ ਅਤੇ ਕਾਂਗਰਸ ਦੇ ਸਭ ਤੋਂ ਸੀਨੀਅਰ ਆਗੂ Partap singh Bajwa ਕੋਲ ਜਾ ਕੇ। ਸਮਾਂ ਲੈ ਰਿਹਾ ਹਾਂ, ਜਦੋਂ ਵੀ ਸਮਾਂ ਉਹ ਦੇਣਗੇ ਮੈਂ ਲਾਈਵ ਹੋ ਕੇ ਮਾਫੀ ਮੰਗਾਂਗਾ। ਮਾਫੀ ਮੰਗ ਕੇ ਫਿਰ ਦੁਬਾਰਾ ਮੈਂ ਸ਼ਮੂਲੀਅਤ ਕਰਨ ਜਾ ਰਿਹਾ ਹਾਂ। ਯਾਨੀ ਕਿ Dalvir Goldy ਦੀ 2-3 ਦਿਨਾਂ ਦੇ ਵਿੱਚ ਹੋਵੇਗੀ ਘਰ ਵਾਪਸੀ। ਲੇਕਿਨ ਹੁਣ ਇਹ ਦੇਖਣਾ ਹੋਵੇਗਾ ਕਿ ਇਨਕਾਰ ਕਰਦੇ ਨੇ Partap singh Bajwa ਜਾਂ ਫਿਰ ਦੁਬਾਰਾ ਮਿੰਨਤ ਦੇ ਆਧਾਰ ਤੇ ਉਹਨਾਂ ਨੂੰ ਘਰ ਵਾਪਸੀ ਕਰਾਉਂਦੇ ਨੇ, ਯਾਨੀ ਕਿ Dalvir Goldy ਨੂੰ Partap singh Bajwa ਅਤੇ ਕਾਂਗਰਸ ਦੀ ਹਾਈ ਕਮਾਨ। ਧੰਨਵਾਦ।